ਔਰ ਗੁਰੂ ਕੇ ਇਤਿਹਾਸ 'ਚ ਤਾਕਤ ਹੈ। ਸਾਡਾ ਇਤਿਹਾਸ ਕੋਈ ਉੱਦਾਂ ਹੀ ਨਹੀਂ, ਇਹ ਜੀਵਤ ਇਤਿਹਾਸ ਹੈ। ਇਹਨੂੰ ਸੁਣ ਕੇ ਨਾ ਮੁਰਦੇ ਜਿੰਦਾ ਹੋ ਜਾਂਦੇ ਆ। ਅਨੰਦਪੁਰ ਸਾਹਿਬ ਦੀ ਇੱਕ ਘਟਨਾ, ਜਦੋਂ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਸਾਜਿਆ ਨਾ, ਇੱਕ ਮੁਸਲਮਾਨ ਸੂਹੀਆ ਸੀ ਅਬੁਲ ਤੁਰਾਨੀ, ਉਹਦਾ ਜ਼ਿਕਰ ਆਉਂਦਾ। ਉਹ ਔਰੰਗਜ਼ੇਬ ਦਾ ਭੇਜਿਆ ਹੋਇਆ ਸੀ ਵੀ ਰਿਪੋਰਟ ਦੇਈ ਗੁਰੂ ਗੋਬਿੰਦ ਸਿੰਘ ਜੀ ਦੀ ਕੀ ਕਰਦੇ ਆ। ਉਹ ਸਾਰੀ ਰਿਪੋਰਟ ਭੇਜਦਾ ਸੀ ਉਹ, ਪਰ ਉਹਨੇ ਜਦੋਂ ਅਨੰਦਪੁਰ ਸਾਹਿਬ ਖਾਲਸਾ ਸਾਜਿਆ, ਆਖਰੀ ਰਿਪੋਰਟ ਭੇਜੀ ਉਹਨੇ, ਉਸ ਤੋਂ ਬਾਅਦ ਨਹੀਂ ਭੇਜੀ। ਕਿਉਂ? ਉਹਨੇ ਜਦ ਦੇਖਿਆ ਵੀ ਇਦਾਂ ਖਾਲਸਾ ਸਾਜਿਆ, ਗੁਰੂ ਗੋਬਿੰਦ ਸਿੰਘ ਨੇ ਪੰਜ ਸੀਸ ਲਏ, ਤੇ ਉਹਨੇ ਆਖਰੀ ਰਿਪੋਰਟ 'ਚ ਲਿਖਤਾ ਵੀ ਔਰੰਗਜ਼ੇਬ, ਤੂੰ ਰੱਬ ਨਾਲ ਟੱਕਰ ਲਾ ਰਿਹਾ, ਇਹ ਗੁਰੂ ਗੋਬਿੰਦ ਸਿੰਘ ਮਾਨਵਤਾ ਦਾ ਭਲਾ ਕਰ ਰਹੇ ਆ, ਤੇਰੇ ਮਨ ਦੇ ਵਿੱਚ ਦੁਆਇਸ਼ ਹੈ ਇਹਨਾਂ ਦੇ ਲਈ, ਇਹ ਕਿਸੇ ਨਾਲ ਨਫ਼ਰਤ ਨਹੀਂ।
ਉਹਦਾ ਭੇਜਿਆ ਬੰਦਾ ਹੀ।
ਉਹਦਾ ਭੇਜਿਆ ਬੰਦਾ ਅਬੁਲ ਉਲ ਤੁਰਾਨੀ ਆਖਰੀ ਰਿਪੋਰਟ 'ਚ ਲਿਖਦਾ ਹੈ, ਕਹਿੰਦਾ ਇਹ ਮੇਰੀ ਆਖਰੀ ਰਿਪੋਰਟ ਹੈ, ਲੈ ਮੈਂ ਅੱਜ ਤੋਂ।